ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਬਹੁਤ ਦਿਲ ਨੂੰ ਛੂਹਣ ਵਾਲੀ ਵੀਡੀਓ ਜੀ। ਇਹ ਬਾਈ ਜੀ ਨੇ ਆਪਣੇ ਖੇਤਾਂ ਦੇ ਵਿੱਚ ਕਣਕ ਕੱਢੀ ਸੀਗੀ ਜੀ। ਜੋ ਆਪਣੇ ਬਾਈ ਜੀ ਇੱਥੇ ਬੱਲੀਆਂ ਚੁੱਕਣ ਵਾਸਤੇ ਆਉਂਦੇ ਨੇ, ਉਹਨਾਂ ਨੂੰ ਬਾਈ ਇਹ ਗੱਟੇ ਭਰ ਭਰ ਕੇ ਤੋਰਿਆ ਇਹਨਾਂ ਨੇ। ਇਹ ਹੁੰਦੀ ਆ ਜੀ ਅਸਲੀ ਸਰਮਾਏਦਾਰੀ। ਨਹੀਂ ਅੱਧੀ ਇਹ ਫੋਕੀਆਂ ਫੜਾਂ ਮਾਰੀ ਜਾਂਦੇ ਰਹਿੰਦੇ ਨੇ ਵੀ ਭਾਈ ਅਸੀਂ ਆਏ ਆ, ਅਸੀਂ ਆਏ ਆ, ਅਸੀਂ ਆਂਗੇ। ਬਾਈ ਆਹ ਹੁੰਦੇ ਨੇ ਅਸਲੀ, ਇਹਨੂੰ ਕਹਿੰਦੇ ਨੇ। ਇੱਥੇ ਪੁੰਨ ਕਰਿਆ ਕਰੋ ਬਾਈ, ਜੇ ਪੁੰਨਦਾਨ ਕਰਨਾ ਤਾਂ ਇੱਥੇ ਕਰਿਆ ਕਰੋ, ਐਵੇਂ ਗੁਰਦੁਆਰਿਆਂ ਮੰਦਰਾਂ 'ਚ ਆਪਾਂ ਸਿੱਟੀ ਜਾਂਦੇ ਆਂਗੇ ਗੱਟਿਆਂ ਦੇ ਗੱਟੇ। ਇਹ ਲੱਗਦਾ ਬਾਈ ਪੁੰਨ। ਇਹਨੂੰ ਕਹਿੰਦੇ ਨੇ ਅਸਲੀ ਸਰਮਾਏਦਾਰ, ਅਸਲੀ ਜੱਟ। ਵੀਡੀਓ ਵਧੀਆ ਲੱਗੀ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਕਿਵੇਂ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ। ਨਹੀਂ ਤਾਂ ਬਾਈ ਵਿੱਚ ਕਹੀ ਜਾਣਗੇ ਸਾਡੀ 40 ਮਣ ਨਿਕਲੀ ਆ, ਸਾਡੀ 50 ਨਿਕਲੀ ਆ, ਸਾਡੀ 60 ਨਿਕਲੀ ਆ, ਸਾਡੀ 65 ਨਿਕਲੀ ਹੈਗੀ। ਉਹ ਨਿਕਲਣ ਦਾ ਕੋਈ ਫਾਇਦਾ ਨਹੀਂ ਬਾਈ। ਇਹੋ ਜਿਹੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਦੁਨੀਆ ਨੂੰ ਪਤਾ ਲੱਗ ਸਕੇ ਵੀ ਭਾਈ ਇਹ ਹੁੰਦੀ ਹੈਗੀ ਅਸਲੀ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ ਦਾ ਨਾਅਰਾ, ਇਹਨੂੰ ਕਹਿੰਦੇ ਨੇ ਬਾਈ। ਤੇ ਵੀਡੀਓ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਉੱਥੋਂ ਤੱਕ ਪਹੁੰਚਾਓ ਜਿਹੜੇ ਇਕੱਲੇ ਨਾਅਰੇ ਲਈ ਫਿਰਦੇ ਨੇ ਪਰ ਨਾਲ ਕੁਛ ਨਹੀਂ ਉਹਨਾਂ ਦੇ। ਉੱਥੋਂ ਤੱਕ ਜ਼ਰੂਰ ਵੀਡੀਓ ਪਹੁੰਚਾਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਆਪਣਾ ਫਰਜ਼ ਨਿਭਾਓ। ਐਦਾਂ ਦੇ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਫੋਲੋ।